ਜਿਹੜੇ ਕਿ ਲੈਫਟੀਨੈਂਟ ਜਿਹੜੇ ਕਿ ਭਰਤੀ ਹੋਏ ਨੇ ਸਾਡੇ ਵੀਰ ਸੋ ਇਸ ਜਿਹੜਾ ਕਿ ਬਹੁਤ ਖੁਸ਼ੀ ਦਾ ਜਿਹੜਾ ਕਿ ਮਾਹੌਲ ਬਣਿਆ ਸਾਡੇ ਹਲਕੇ ਦੇ ਵਿੱਚ ਸੋ ਆਪਾਂ ਇਸ ਪਰਿਵਾਰ ਨੂੰ ਔਰ ਇਸ ਪਿੰਡ ਨੂੰ ਸਾਰਿਆਂ ਨੂੰ ਕਿ ਜਿਹੜਾ ਕਿ ਲੱਖ ਲੱਖ ਵਧਾਈ ਦਿੰਦੇ ਹਾਂ ਜੀ ਸਾਹਿਬ ਇਲਾਕੇ ਦੇ ਪਹਿਲਾ ਵਾਰ ਇਸ ਦਾ ਬੱਚਾ ਜਿਹੜਾ ਲੈਫਟੀਨੈਂਟ ਬਣ ਕੇ ਆਇਆ ਹੈ ਨਾ ਜੀ ਹਾਂ ਮੇਰਾ ਸਾਲ ਲਗਭਗ ਪਹਿਲਾ ਹੋਊਗਾ ਜੀ ਕਿਉਂਕਿ ਚਲੋ ਮੈਂ ਪਹਿਲਾ ਪਿਛਲਾ ਪੁਰਾਣਾ ਤੇ ਨਹੀਂ ਜਾਣਦਾ ਜਦੋਂ ਦਾ ਇਸ ਲਾਈਨ ਦੇ ਵਿੱਚ ਪਏ ਚਾਰ ਪੰਜ ਸਾਲ ਹੋ ਗਿਆ ਲੇਕਿਨ ਮੈਨੂੰ ਤਾਂ ਲੱਗਦਾ ਕਿ ਹਲਕੇ ਜਨੀ ਜਿਲੇ ਦੇ ਵਿੱਚ ਹੀ ਪਹਿਲਾ ਹੋਊਗਾ ਜੀ ਹਾਂ ਬਹੁਤ ਵੀਰ ਨੇ ਮਿਹਨਤ ਕੀਤੀ ਹੈ ਜ ਪੰਜਾਬ ਦੇ ਮੁੱਖ ਮੰਤਰੀ ਭਵਨ ਸਿੰਘ ਮਾਰ ਕਹਿੰਦੇ ਨੇ ਵੀ ਬੱਚਿਆਂ ਨੂੰ ਦੇ ਦੀ ਸੇਵਾ ਕਰਨੀ ਚਾਹੀਦੀ ਹੈ ਪੋਚ ਵਰਤੀ ਹੋਣਾ ਚਾਹੀਦਾ ਜੀ ਬਿਲਕੁਲ ਬਿਲਕੁਲ ਆਪਾਂ ਉਹਨਾਂ ਦਾ ਵੀ ਬਿਲਕੁਲ ਸਹੀ ਹੈ ਉਹਨਾਂ ਨੇ ਫੋਜ ਦੇ ਵਿੱਚ ਹੋਵੇ ਮਤਲਬ ਕੋਈ ਵੀ ਹੋਵੇ ਡਿਪਾਰਟਮੈਂਟ ਕੋਈ ਵੀ ਹੋਵੇ ਪਰ ਹੋਵੇ ਮਿਹਨਤ ਸਦਕਾ ਮਿਹਨਤ ਕੀਤੀ ਹੋਵੇ ਜਦੋਂ ਮਿਹਨਤ ਦਾ ਮੁੱਲ ਪੈ ਜਾਂਦਾ ਨੂੰ ਦੇਖ ਕੇ ਬਹੁਤ ਉਤਸ਼ਾਹ ਵਾਧਾ ਹੋਰ ਵੀ ਬੱਚਿਆਂ ਦੇ ਵਿੱਚ ਵਾਧਾ ਤਾਂ ਇਹੀ ਅਪੀਲ ਸਾਰਿਆਂ ਨੂੰ ਕਰਾਂਗੇ ਕਿ ਆਪਾਂ ਵੱਧ ਤੋਂ ਵੱਧ ਜੀ ਕਿ ਆਪਾਂ ਆਪਣੇ ਪੰਜਾਬ ਵਾਲਾ ਆਪਣੀ ਮਿਹਨਤ ਵਾਲਾ ਜਿਹੜਾ ਕੀ ਵੱਧ ਤੋਂ ਵੱਧ ਜਿਹੜਾ ਕੀ ਧਿਆਨ ਦਿੱਤਾ ਜਾਵੇ ਔਰ ਇਦਾਂ ਜਦੋਂ ਕਿ ਕਿ ਆਪਣਾ ਜੇ ਪਿਛਲਾ ਵੀ ਆਪਾਂ ਇਤਿਹਾਸ ਫੋਲ ਕੇ ਦੇਖ ਲਈਏ ਤੇ ਲਗਭਗ ਸਭ ਤੋਂ ਜਿਹੜਾ ਕੀ ਆਪਣੇ ਜਿਹੜੇ ਡਾਇਰੈਕਟ ਭਰਤੀ ਹੋਏ ਨੇ ਅਫਸਰ ਸਾਹਿਬਾਨ ਕਿਸੇ ਵੀ ਡਿਪਾਰਟਮੈਂਟ ਦੇ ਹੁਣ ਉਹ ਸਭ ਤੋਂ ਵੱਧ ਕੀ ਪੰਜਾਬ ਦੇ ਵਿੱਚ ਦੀ ਮਾਪੇ ਉਹਦਾ ਕਿੱਲੇ ਵੇਚ ਕੇ ਜਾ ਬਾਹਰ ਜਾ ਰਹੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਨਹੀਂ ਮੈਂ ਤੇ ਇਹੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰੂੰਗਾ ਕਿ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਕਿਉਂਕਿ ਸਾਡੇ ਸ਼ੁਰੂ ਤੋਂ ਸਾਡੇ ਜਿਹੜਾ ਕਿਰਤਾਇਆ ਖੇਤੀਬਾੜੀ ਦਾ ਬਹੁਤ ਪਜਾਉ ਆ ਧਰਤੀ ਆ ਸੋ ਕਿੱਤੇ ਦੇ ਨਾਲ ਆਪਾਂ ਜੁੜੀਏ ਸੋ ਆਪਣੇ ਹੁਣ ਤੇ ਪਹਿਲਾਂ ਤੇ ਹੈਗਾ ਸੀ ਵੀ ਮਾਈਂਡ ਦੇ ਵਿੱਚ ਹੀ ਮਤਲਬ ਪਬਲਿਕ ਦੇ ਸੀ ਕਿ ਯਾਰ ਨੌਕਰੀਆਂ ਨਹੀਂ ਮਿਲਦੀਆਂ ਜਾਂ ਕਿੱਦਾਂ ਹੁਣ ਤੁਹਾਡੇ ਸਾਹਮਣੇ ਆ 2-3 ਸਾਲ ਦੀ ਸਰਕਾਰ ਹੋ ਚੁੱਕੀ ਆ ਰਪੀਡ ਮਾਨ ਸਾਹਿਬ ਹੋਣਾ ਦੀ ਮੇਰੇ ਖਿਆਲ ਸ਼ਾਇਦ 50000 ਦੇ ਆਸ-ਪਾਸ ਨੌਕਰੀਆਂ ਦੇਤੀਆਂ ਸੋ ਰੋਜ਼-ਰੋਜ਼ ਹਾਂ ਮਿਲਨ ਨੂੰ ਰਹੀਆਂ ਕਿ ਜਿਨ੍ਹਾਂ ਨੇ ਮਿਹਨਤ ਕੀਤੀ ਗੱਲ ਫੇਰ ਮਿਹਨਤ ਤੇ ਆਉਂਦੀ ਆ ਬਿਲਕੁਲ ਜੀ ਕੱਲ ਪਰਸੋ ਜਿਹੜਾ ਤੁਸੀਂ ਦੇਖਿਆ ਉਹ ਨਿਯੁਕਤੀ ਪੱਤਰ ਦਿੱਤੇ ਸੀ ਮਾਨ ਸਾਹਿਬ ਬਣਾਉਣੇ ਉਹ ਸਕੇ ਭੈੜ ਭਰਾਵਾਂ ਨੂੰ ਜਿਹੜੇ ਕਿ ਉਹ ਨੌਕਰੀਆਂ ਮਿਲੀਆਂ ਸੀ ਸੋ 1 ਰੁਪਿਆ ਵੀ ਨਹੀਂ ਲਿਖਣ ਹੁੰਦਾ ਮਾਪੇ ਦਾ ਸੁਪਨਾ ਸੀ ਉਹ ਸਵੀਕਾਰ ਹੋਇਆ ਸੱਚ ਹੋਇਆ ਸੋ ਇਹ ਮੈਂ ਦਲੀਆ ਜਿਸ ਤੇ ਧਿਆਨ ਆਪਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ ਮਿਹਨਤ ਦਾ ਮੁੱਲ ਹੈ ਜਿਹੜਾ ਕਿ ਪੰਜਾਬ ਚ ਪਊਗਾ ਬਾਹਰ ਦਾ ਖੇੜਾ ਜੀਓ ਆਪਾਂ ਨੂੰ ਛੱਡਣਾ ਚਾਹੀਦਾ ਧੰਨਵਾਦ ਧੰਨਵਾਦ ਮੁੰਡਾ ਸੇ ਨੇ ਕਾ ਕਰੇ ਨਾ ਸੇ ਜੀ ਉਹ ਜੀ ਕਿੰਨੇ ਕਹਦੇ ਹੋ ਮੈਂ ਰਿਸ਼ਪਾਲ ਸਿੰਘ ਪਿੰਡ ਮਾਨਾ ਵਾਲਾ ਸਾਡੇ ਆ ਕੇ ਮਨਿੰਦਰਜੀਤ ਸਿੰਘ ਮਨਿੰਦਰਪਾਲ ਸਿੰਘ ਦੇ ਲੈਫਟੀਨੈਂਟ ਬਣ ਕੇ ਮੇਰੇ ਵੱਲੋਂ ਸਮੂਹ ਨਗਰ ਵੱਲੋਂ ਲੱਖ ਲੱਖ ਵਧਾਈਆਂ ਹੋਣ। ਕੀ ਕਹਿਣਾ ਚਾਹੋ ਲੱਖ ਦਾ ਆਲੋਚਕਾ ਬੰਦੇ ਨੇ ਕਿੰਨਾ ਕਿ ਮਿਹਨਤ ਕਸ਼ ਪਰਿਵਾਰ ਆ ਪਿਤਾਰੀ ਕੀ ਕਰਦੇ ਨੇ? ਇਹਨਾਂ ਦੇ ਪਿਤਾ ਸਾਹਿਬ ਦਾ ਫੌਜੀ ਆ ਜੀ ਤੇ ਇਹਨਾਂ ਪਰਿਵਾਰ ਨੇ ਬਹੁਤ ਮਿਹਨਤ ਕੀਤੀ ਆ ਤੇ ਮਿਹਨਤ ਕਰਕੇ ਇਹਦੀ ਤੱਕੇ ਗਏ ਆ ਜੀ। ਕਿੱਦਾਂ ਕਿੱਦਾਂ ਬੋਲਿਆ ਜੀ। ਪਿੰਡ ਦੇ ਵਿੱਚ ਵਿਆਹ ਦਾ ਮਾਹੌਲ ਆ ਜੀ ਇਹਨਾਂ ਦੇ ਲੈਫਟੀਨੈਂਟ ਬੰਦ ਦੀ ਖੁਸ਼ੀ ਦੇ ਵਿੱਚ ਬਹੁਤ ਝਾੜ ਲੋਕਾਂ ਨੂੰ ਤੁਸੀਂ ਵੇਖ ਰਹੇ ਹੋ। ਬਰਸਾਤ ਹੋਣ ਦੇ ਬਾਵਜੂਦ ਵੀ ਇੰਨੀ ਭਾਰੀ ਸੰਗਤ ਆਈ ਜੀ। ਅੱਗੇ ਤੁਹਾਡੇ ਇਲਾਕੇ 'ਚ ਖਾਸ ਕਰਕੇ ਬੜੇ ਹੀ ਦੇਸਾਨ ਕੋਈ ਨੌਜਵਾਨ ਵੱਡਾ ਅਫਸਰ ਬਣਿਆ ਫੌਜ ਦਾ ਸਾਡੇ ਪਿੰਡ ਦੇ ਵਿੱਚੋਂ ਦੇ ਪਹਿਲੇ ਨੌਜਵਾਨ ਆ ਜਿਹੜੇ ਲੈਫਟੀਨੈਂਟ ਬਣੇ ਆ ਮਤਲਬ ਇਲਾਕੇ ਤੋਂ ਨਹੀਂਗਾ ਕੋਈ ਪਤਾ ਪਿੰਡ ਦੇ ਵਿੱਚੋਂ ਸਾਡੇ ਚੋਂ ਇਹ ਪਹਿਲੇ ਬਣੇ ਹੋ ਕੇ ਕਹਿਣਾ ਜਾਓਗੇ ਸਰਕਾਰਾਂ ਸਰਕਾਰ ਪੁਛਾ ਕੀ ਦੀ ਨੇ ਕਿ ਦੇਸ਼ ਦੀ ਸੇਵਾ ਕਰਨੇ ਚਾਹੀਦੀ ਹੈ ਪੰਜਾਬ 'ਚ ਰਹਿ ਕੇ ਕੰਮ ਕਰਨਾ ਚਾਹੀਦਾ ਸਭ ਤੋਂ ਪਹਿਲਾਂ ਜੀ ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ ਉਸ ਤੋਂ ਬਾਅਦ ਤੇ ਫਿਰ ਆਪਣਾ ਕੰਮ ਹੈ ਦੇਸ਼ ਦੀ ਸੇਵਾ ਦੇ ਸਾਥ ਦੀ ਸੇਵਾ ਠੀਕ ਹੈ ਹਾਂ ਓਕੇ ਆੰਦਸ ਵਿੱਚ ਕਿਹੜਾ ਪਿੰਡ ਹੈ ਤੇ ਅੱਜ ਵਿੜਾ ਲੜਾ ਨੰਬਰ ਤੋਂ ਬਣ ਕੇ ਆਇਆ ਕਿੰਨਾ ਗਮਹੌਲ ਹੈ ਘਰ ਦੇ ਵਿੱਚ ਮੇਰਾ ਨਾਮ ਤੀਰਸਿੰਘ ਹੈ ਮੈਂ ਇੱਕ ਸਾਬਕਾ ਫੌਜੀ ਹਾਂ ਮੇਰਾ ਪਿੰਡ ਮਾਨਾਲਾ ਜ਼ਿਲ੍ਹਾ ਹਮਸਰ ਹੈ ਤਹਿਸੀਲ ਲੋਪੋਕੇ ਅੱਜ ਮੇਰਾ ਬੇਟਾ ਇਲੈਕਸ਼ਨ ਬਣ ਕੇ ਘਰ ਪਹੁੰਚਿਆ ਹੈ ਬਹੁਤ ਬਹੁਤ ਖੁਸ਼ੀ ਹੈ ਇਸ ਤੋਂ ਜ਼ਿਆਦਾ ਇਹ ਵੀ ਖੁਸ਼ੀ ਹੈ ਕਿ ਮੇਰੇ ਨਗਰ ਵਾਸੀਆਂ ਨੇ ਸਿਹਦਾਰਾ ਨੇ ਪੈਣਪਰਾਵਾਂ ਨੇ ਬਹੁਤ ਅਸੀਂ ਪੜਵਾ ਸਵਾਗਤ ਕੀਤਾ ਬਹੁਤ ਹੀ ਉਤਸ਼ਾਹ ਨਾਲ ਨਗਰ ਨੇ ਬੱਚੇ ਦਾ ਮਾਨਸਕਾਰ ਕਰਦੇ ਹੋਏ ਪੇੜ ਤੋਂ ਬਾਹਰ ਜਾ ਕੇ ਪਿੰਡ ਦੀ ਯੂਥੋਂ ਪਹਿਲਾਂ ਹੀ ਉੱਥੋਂ ਲੈ ਕਰਕੇ ਸਾਥ ਆਏ ਇੱਥੋਂ ਐਨੇ 에ਅਰਪੋਰਟ ਤੋਂ ਜਾ ਕੇ ਇਹ ਬੱਚੇ ਨੂੰ ਸਾਰੇ ਪਤਵੰਤੇ ਸੱਜਣਾਂ ਨੇ ਸਰਪੰਚ ਸਾਹਿਬ ਨੇ ਨੰਬਰਦਾਰ ਸਾਹਿਬ ਆਨੇ ਸਾਰਿਆਂ ਨੇ ਸਵਾਗਤ ਤੇ ਮਾਨ ਸਤਿਕਾਰ ਦੇ ਕਰਕੇ ਵਾਪਸ ਲੈ ਕੇ ਆਏ ਬਹੁਤ ਬਹੁਤ ਹੀ ਖੁਸ਼ੀ ਹੈ ਖੁਸ਼ੀ ਆਪਾਂ ਤੁਹਾਨੂੰ ਲਫ਼ਜ਼ ਨਹੀਂ ਹੈ ਖੁਸ਼ੀ ਬਿਆਨ ਕਰਨੀ ਤੁਸੀਂ ਤਰਜੀਬ ਬਤੌਰ ਖੁਸ਼ੀ ਸੇਵਾ ਨੂੰ ਭਾਈ ਆ ਜਿਹੜੀ ਖੁਸ਼ੀ ਤੁਹਾਡਾ ਬੁੱਕਤ ਬਣੇ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਕਿਉਂਕਿ ਇਹਦੀ ਪਤਨੀ ਐਜੇ ਸ਼ਿਪਾਈ ਭਰਤੀ ਹੋਏ ਬਾਅਦ ਵਿੱਚ ਹੌਲਦਾ ਤੋਂ ਰਿਟਾਇਰ ਹੋਏ ਪਰ ਅਸੀਂ ਦੇਖਿਆ ਹੈ ਅਫਸਰ ਲੈ ਕੇ ਸੋਚਿਆ ਵੀ ਨਹੀਂ ਕਿਤੇ ਸਾਡਾ ਵੀ ਬੱਚਾ ਜਾਂ ਸਾਡੇ ਪਰਿਵਾਰ ਦਾ ਆਪਣਾ ਹੀ ਬੱਚਾ ਫੌਜ ਵਿੱਚ ਅਫਸਰ ਬਣਤੀ ਹੋਏਗਾ ਤੇ ਬਹੁਤ ਬਹੁਤ ਉਸ ਮਾਲਕ ਦਾ ਵਾਹਿਗੁਰੂ ਸਾਹਿਬ ਅਸੀਂ ਸ਼ੁਕਰਾਨਾ ਅਦਾ ਕਰਦੇ ਹਾਂ ਤੇ ਆਸ ਕਰਦੇ ਹਾਂ ਹੋਰ ਵੀ ਕਿਸ ਆਪਣੇ ਪਿੰਡ ਪ੍ਰਾਰਸੇਦਾਰਾਂ ਪੰਜਾਬ ਵਿੱਚੋਂ ਡਿਸਟ੍ਰਿਕਟ ਵਿੱਚੋਂ ਪਿੰਡ ਵਿੱਚ ਹੋਰ ਵੀ ਨੌਜਵਾਨ ਵੇਖ ਕਰਕੇ ਸਿਹਤ ਰਹਿਣ ਅਤੇ ਆਪਣੀ ਮਿਹਨਤ ਕਰਕੇ ਅਫਸਰਾਂ ਵਿੱਚ ਹੋਰ ਵੀ ਉਹ ਅਹੁਦਿਆਂ ਤੇ ਬਿਲਕੁਲ ਜੀ ਮਾਨ ਨਾਲ ਦਾ ਨਾਮ ਰੁਸ਼ਨ ਕੀਤਾ ਹੈ ਡਿਸਟ੍ਰਿਕਟ ਦਾ ਤਹਿਸੀਲ ਦਾ ਇਥੋਂ ਤੱਕ ਪੰਜਾਬ ਦਾ ਹੀ ਨਾਮ ਰੁਸ਼ਨ ਹੋਇਆ ਹੈ ਕਿਉਂਕਿ ਉੱਥੇ ਤਿੰਨ OTCH ਨੇ ਦੇ ਵਿੱਚ ਤਿੰਨ ਲੜਕੇ ਸਰਦਾਰ پاسਆਊਟ ਹੋਏ ਇਸ ਬੈਚ ਵਿੱਚ 7 ਤਰੀਕ ਨੂੰ OTCH ਉਹਦੇ ਤਿੰਨ ਸਰਦਾਰ ਹੀ ਜਿਹਦੇ ਚੋਂ ਇੱਕ ਸੌਤ ਦਿੱਲੀ ਦਾ ਹੀ ਇੱਕ ਉੱਤਰਾਖੰਡ ਦਾ ਉਹ ਇੱਕ ਪੰਜਾਬ ਦਾ ਇਸ ਉਸ ਬੈਚ ਵਿੱਚ ਕਿਲਾ ਹੀ ਸਦਾ ਬੱਚਾ ਸੀਗਾ ਇਹ ਹੋਸ਼ ਹੋਰ ਵੀ ਲੜਕੀ ਸੀਗਾ ਅਦਰ ਕਮਿਊਨਿਟੀ ਦੇ ਇੱਕ ਲੜਕੀ ਵੀ ਸੀ ਬਟ ਬਹੁਤ ਖੁਸ਼ ਹੋਈ ਮਾਨ ਨੂੰ ਕਿ ਆਪਣੇ ਇਲਾਕੇ ਆਪਣੇ ਮਾਨਾਂ ਵਾਲਾ ਪੰਜਾਬ ਨੂੰ ਸਰਦਾ ਨਾਮ ਬਖਸ਼ਣ ਹੋਇਆ। ਜੇ ਕਿਹਾ ਜਾਵੇ ਪੰਜਾਬੀ ਮੇਚਾ ਹੀ ਮਨਾ ਮਾਦੇ ਨੇ ਵੱਲ ਚੜ ਕੇ ਸੱਪੋਂ ਦੇ ਨਾਲ ਹਰ ਇੱਕ ਕੰਮ ਦੇ ਵਿੱਚ। ਉਹ ਤੁਹਾਡੇ ਕੋਲ ਬੇਡੇ ਵੱਲ ਜਿਹੜਾ ਅਫਸਰ ਬਣ ਕੇ ਆਏ ਨੇ ਇਸ ਤਰ੍ਹਾਂ ਦਾ ਅੱਜ ਪਿੰਡ ਵਿੱਚ। ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਵਿਆਹ ਵਰਗਾ ਮਾਹੌਲ ਪੂਰੇ ਪਿੰਡ ਵਿੱਚ ਹੋਇਆ ਪਿਆ। ਹਰੇਕ ਹੀ ਜਿੰਨੂੰ ਜਿਨੇ ਵੀ ਵੇਖਿਆ ਹੈ ਵਿਸ਼ੱਕ ਬਿਨਾਂ ਸੱਦੇ ਦੇ ਵੀ ਸਾਰਾ ਪਿੰਡ ਹੀ ਇਕੱਠਾ ਹੋਇਆ ਹੈ ਜਿੱਥੇ ਵੀ ਨੰਗ ਰਹੇ ਲੜਕੇ ਦਾ ਸਨਮਾਨ ਕੀਤਾ ਜਾ ਰਿਹਾ ਹੈ। ਮੈਂ ਉਹਨਾਂ ਸਾਰਾ ਬਾਰੀ ਰਹੂੰਗਾ। ਧੰਨਵਾਦ ਕਰਦਾ ਹਾਂ। ਬਹੁਤ ਹੀ ਪਰਮਾ ਸਵਾਗਤ ਕੀਤਾ ਹਰੇਕ ਨੇ ਆਪਣੇ ਚਾਹ ਨਾਲ ਉਸ ਜਨ ਸਵੇਰ ਤੋਂ ਹੀ ਅਡੀ ਕਰ ਰਹੇ ਸੀ ਕਦੋਂ ਆਣਾ ਫੋਨ ਤੇ ਖੁਆ ਨਾ ਰਹੇ ਸੀ ਪਹਿਲੇ ਹੀ ਖੜੇ ਸਵੇਰ ਤੋਂ ਟਰੈਕਟਰ ਲਿਆ ਕਰਕੇ ਵੀ ਕੋਈ ਰੋਡ ਤੇ ਦੁਕਾਨਦਾਰ ਸਾਰੇ ਹੀ ਬਹੁਤ ਇਛਾ ਨਾਲ ਸਵਾਗਤ ਕੀਤਾ ਠੀਕ ਹੈ ਧੰਨਵਾਦ ਜੀ ਹਾਂ ਜੀ ਆਪਣਾ ਨਾਮ ਦੱਸ ਕੇ ਕਿਹੜੇ ਪਿੰਡ ਦੇ ਤੇ ਇੱਥੇ ਦੇਖੇ ਭਾਈ ਕਿਹਦੇ ਵਾਲੇ ਕਿੰਨੇ ਦਿਨ ਹੋਏ ਤੁਹਾਨੂੰ ਪਰਦੇ ਜੀ ਚਾਹ ਦੇ ਸਾਹਮਣੇ ਬਿਠਾ ਦਿੰਦੇ ਮੇਰਾ ਨਾਮ ਲੈਫਟ ਹੰਡ ਮਨਿੰਦਰਪਾਲ ਸਿੰਘ ਹੈ ਜੀ ਮੇਰਾ ਪਾਪਾ ਦਾ ਨਾਮ ਸਰਦਾਰ ਤੀਰ ਤੀਰ ਸਿੰਘ ਹੈ ਮੈਂ ਅਜ ਤੋਂ 11 ਮਹੀਨੇ ਪਹਿਲਾਂ SSV ਦੇ ਕੇ ਫਰਤੀਆਂ ਆਸੀ OTCH ਨਈਜ ਆਫਸਰ ਟ੍ਰੇਨਿੰਗ ਅਕੈਡਮੀ ਚ 11 ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਮੇਰੀ 2 ਦਿਨ ਪਹਿਲਾਂ ਜਾਨੀ ਕਿ 7 ਸਤੰਬਰ ਨੂੰ ਪਾਰਸਿੰਗਵੜ ਅਪਰੇਡ ਹੋਈ ਹੈ ਜਿਹਦੇ ਵਿੱਚ ਮੈਨੂੰ ਲੈਫਟਨੈਂਟ ਦੇ ਰੈਂਕ ਲੱਗਾ ਹੈ ਤੇ ਮੇਰਾ ਪਿੰਡ ਹੈ ਛੋਟਾ ਪਿੰਡ ਹੈ ਜੀ ਮਾਨਾ ਵਾਲਾ ਤਹਿਸੀਲ ਜਨਾਲਾ ਤੇ ਉੱਥੋਂ ਮੈਂ ਬਿਲੋਂਗ ਕਰਦਾ ਹਾਂ ਅਜੇ ਸਰਾ ਮੋੜ ਰਿਹਾ ਜੀ ਘਰ ਦੇ ਵਿੱਚ ਜੀ ਸ਼ੁਰੂ ਤੋਂ ਦੇਖਿਆ ਜਾ ਵੀ ਜੀ ਮੈਂ ਕਾਫੀ ਟਿਕਾ ਰਿਹਾ ਮੈਂ ਪਰਿਵਾਰ ਤੋਂ ਹਮੇਸ਼ਾ ਅਲੱਗ ਹੀ ਰਿਹਾ ਮੇਰੇ ਫਾਦਰ ਸਾਹਿਬ ਨੇ ਹਮੇਸ਼ਾ ਇਹ ਕੋਸ਼ਿਸ਼ ਕੀਤੀ ਹੈ ਕਿ ਮੈਨੂੰ ਵਧੀਆ ਜਗ੍ਹਾ ਪੜਾਇਆ ਜਾਵੇ ਖੁਦ ਫੌਜ 'ਚ ਸੀ ਤੇ ਮੈਨੂੰ ਹਮੇਸ਼ਾ ਉਹਨਾਂ ਨੇ ਆਰਮੀ ਸਕੂਲ ਬਿਆਸ ਪੜਾਇਆ ਜੋ ਕਿ ਉੱਥੇ ਹੋਸਟਲ ਹੈ ਮੈਂ 6ਵੀਂ ਜਿ ਲੈ ਕੇ 12ਵੀਂ ਤੱਕ ਹੋਸਟਲ 'ਚ ਹੀ ਪੜਿਆ ਹਾਂ ਜੀ ਉਦੋਂ ਹੀ ਘਰ ਤੋਂ ਘਰ ਪਰਵਾਦ ਦੂਰੀ ਸੀ ਉਸ ਤੋਂ ਬਾਅਦ 12ਵੀਂ ਕਰਨ ਤੋਂ ਬਾਅਦ ਉਹਨਾਂ ਨੇ ਫੈਸਲਾ ਲਿਆ ਕਿ ਮੈਨੂੰ ਬਾਹਰ ਨਹੀਂ ਭੇਜਣਾ ਕਿਉਂਕਿ ਮੇਰਾ ਮਨ ਸੀ ਕਿ ਮੈਂ ਪਾਪਾ ਜੀ ਦਿਖਾਇਆ ਰਸਤੇ ਤੇ ਅਫਸਰ ਬਣ ਕੇ ਹੀ ਫੌਜ 'ਚ ਜਾਵਾਂ ਤਾਂ ਬਾਹਰ ਦਾ ਹਾਲ ਗਿਆ ਲੈਟਸ ਕੀਤੀ ਸੀ ਮੈਂ ਬਟ ਹਾਇਲਟਸ ਕਰਨ ਤੋਂ ਬਾਅਦ ਹੀ ਮੈਂ ਫੈਸਲਾ ਲਿਆ ਕਿ ਮੈਂ ਫ ਦੇਖੋ ਜੀ ਮਿਹਨਤ ਤਾਂ ਸਾਰੇ ਹਰਜ ਕਰ ਹੀ ਰਹੇ ਨੇ ਜਿਹੜਾ ਬਾਹਰ ਜਾ ਰਿਹਾ ਉਹ ਵੀ ਕਰ ਰਿਹਾ ਹੈ ਜਿਹੜਾ ਅਫਸਰ ਬੰਦ ਰਿਹਾ ਉਹ ਵੀ ਕਰ ਰਿਹਾ ਹੈ ਬਟ ਮਿਹਨਤ ਕਾਣਾ ਸੇ ਇਹੀ ਹੈ ਕਿ ਜਿਹੜਾ ਤੁਸੀਂ ਇੱਕ ਵਾਰੀ ਮੁਕਾਮ ਚੁਣ ਲਿਆ ਉਹ ਤੱਕ ਪਹੁੰਚਣਾ ਹੈ ਬਸ ਉਹ ਚਲਦੇ ਜਾਣਾ ਹੈ ਮਿਹਨਤ ਔਕਣਾ ਹਰੇ ਰਸਤੇ ਚ ਆਉਂਦੀਆਂ ਨੇ ਬਾਕੀ ਜਿੰਨੇ ਵੀ ਫੌਜੀ ਮੇਰੇ ਇਸ ਭਰਾ ਬੈਠੇ ਨੇ ਜਾਂ ਮੇ ਬਜ਼ੁਰਗ ਬੈਠੇ ਨੇ ਉਹਨਾਂ ਨੂੰ ਪਤਾ ਹੈ ਕਿ ਨਹੀਂ ਮਿਹਨਤ ਹੁੰਦੀ ਹੈ ਫੌਜ ਚ ਤਾਂ ਮਿਹਨਤ ਨੂੰ ਮੈਂ ਕਹਾਂ ਕਿ ਮੈਂ ਵਾਅਦਾ ਕੀਤਾ ਕਿ ਹੋਰ ਨਹੀਂ ਘਟ ਕੀਤੀ ਹੈ ਉਹ ਤਾਂ ਆਈ ਥਿੰਕ ਸਹੀ ਨਹੀਂ ਹੋਏਗਾ ਬਹੁਤ ਸਵਾਗਤ ਹੋਇਆ ਕਿਸਾਨਾਂ ਵੱਲੋਂ ਤੁਹਾਨੂੰ ਪ੍ਰੈਕਟਰ 'ਤੇ ਬਿਠਾ ਕੇ ਬਹੁ ਮੈਂ ਤਾਂ ਬਹੁਤ ਬਹੁਤ ਧੰਨਵਾਦੀਆਂ ਇਹਨਾਂ ਟਾਈਮ ਕੱਢ ਕੇ ਮੀਂਹ ਦੇ ਮੌਸਮ ਸਾਰੇ ਆਏ ਨੇ ਮੈਨੂੰ ਇੰਨਾ ਯਕੀਨ ਨਹੀਂ ਸੀਗਾ ਇਨਾਂ ਪਰੋਸਾ ਨਹੀਂ ਸੀਗਾ ਕਿ ਮੈਨੂੰ ਮੈਂ ਸੋਚਿਆ ਨਹੀਂ ਸੀਗਾ ਕਿ ਇਨਾਂ ਪਰਵਾਸ ਸਵਾਗਤ ਕੀਤਾ ਜਾਏਗਾ ਮੈਂ ਤਾਂ ਸਭ ਕਰ ਦੇਣ ਨੂੰ ਕਿਹਾ ਸੀਗਾ ਕਿ ਆਪਾਂ ਆਰਾਮ ਨਾਲ ਬੈਠ ਕੇ ਖਾਣ-ਪੀਣ ਦਾ ਭੋਗ ਤੋਂ ਬਾਅਦ ਆਪਾਂ ਬੈਠ ਕੇ ਗੱਲਬਾਤ ਕਰ ਲਾਂਗੇ ਬਟ ਇਨਾਂ ਸੋਨਾ ਸਵਾਗਤ ਹੋਏਗਾ ਮੈਨੂੰ ਇਹ ਤਾਂ ਬਿਲਕੁਲ ਵੀ ਹਾਂਜੀ ਹਾਂਜੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਨੇ ਟਾਈਮ ਬਾਅਦ ਮੈਂ ਤਾਂ ਜਿੱਦਾਂ ਦੱਸਿਆ ਪਹਿਲਾਂ ਕਿ ਮੈਂ ਹਮੇਸ਼ਾ ਬਾਹਰ ਹੀ ਪੜਿਆ ਮੈਨੂੰ ਕਦੇ ਮੌਕਾ ਨਹੀਂ ਮਿਲਿਆ ਕਦੀ ਕੋਈ ਫੰਕਸ਼ਨ ਵਿਆਹ ਅਟੈਂਡ ਕਰਨ ਦਾ ਅੱਜ ਮੌਕਾ ਮਿਲਿਆ ਹੈ ਸਾਰਾ ਪਰਿਵਾਰ ਮੇਰਾ ਇਕੱਠਾ ਹੈ ਮਾਮੀਆਂ ਚਾਚੀਆਂ ਦੂਰੋਂ ਸਾਰੀਆਂ ਮੈਨੂੰ ਮਿਲਣ ਆਸ ਤੇ ਆਈਆਂ ਨੇ ਤੇ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਕਿ ਅੱਜ ਸਾਰਾ ਮੇਰਾ ਪਰਿਵਾਰ ਇਕੱਠਾ ਹੈ ਅੱਜ ਬੈਠ ਕੇ ਥੋੜੀਆਂ ਗੱਲਾਂ ਕਰ ਸਕਦਾ ਹਾਂ ਬਹੁਤ ਚੰਗਾ ਲੱਗ ਰਿਹਾ ਹੈ ਜੀ ਸ਼ੁਰੂ ਤੇ ਮੈਂ ਦੇਖਿਆ ਹੈ ਮੇਰੇ ਜਿੰਨੇ ਵੀ ਦੋਸਤ ਨੇ ਮੈਂ 11ਵੀਂ 12ਵੀਂ ਜਿੰਨੇ ਨਾਲ ਪੜਿਆ ਵਾ ਸਾਰੇ ਜਾਨੇ ਜਿਹੜੇ ਸੀਗੇ ਬਾਹਰ ਚਲੇ ਗਏ ਨੇ ਬਾਹਰ ਜਾ ਕੇ ਵਧੀਆ ਕਮਾ ਖਾ ਰਹੇ ਨੇ ਪਰ ਮੈਨੂੰ ਇਹ ਸੀਗਾ ਕਿ ਮੈਂ ਆਪਣੇ ਪਰਿਵਾਰ ਤੋਂ ਦੂਰ ਰਿਹਾ ਵਾਂ ਮੈਂ ਬਾਹਰ ਜਾ ਕੇ ਹੋਰ ਦੂਰ ਨਹੀਂ ਹੋਣਾ ਤੇ ਮੈਨੂੰ ਇਹ ਸੀਗਾ ਕਿ ਮੇਰੇ ਆਪਣੇ ਇੱਕ ਪਿੰਡ 'ਚੋਂ ਇੱਕ ਨਾਮ ਹੋਵੇ ਤਾਂ ਕਿ ਮੈਨੂੰ ਦੇਖ ਕੇ ਲੋਕ ਇਹ ਸੋਚਣ ਕਿ ਬਾਹਰ ਹੀ ਇੱਕ ਆਪਸ਼ਨ ਨਹੀਂ ਹੈ ਬਾਹਰ ਜਾਣਾ ਜਾਂ ਫੋਰਨ ਜਾਣਾ ਕੈਨੇਡਾ ਜਾਣਾ ਆਸਟ੍ਰੇਲੀਆ ਜਾਣਾ ਹੀ ਆਪਸ਼ਨ ਨਹੀਂ ਹੈ ਤੁਸੀਂ ਇੱਥੇ ਰਹਿ ਕੇ ਮਿਹਨਤ ਕਰਕੇ ਵੀ ਤੁਸੀਂ ਆਪਣੇ ਆਪਣੇ ਡ੍ਰੀਮ ਨੂੰ ਸਫਲ ਕਰ ਸਕਦੇ ਹੋ ਆਪਣੇ ਮੁਕਾਮ ਤੇ ਪਹੁੰਚ ਸਕਦੇ ਹੋ ਤੇ ਆਪਣੇ ਪਰਿਵਾਰ ਨਾਲ ਵੀ ਰਹਿ ਸਕਦੇ ਹੋ ਇਹ ਦੇਖਿਆ ਜਾਵੇ ਪਿੰਡਾਂ ਦੇ ਵਿੱਚ ਨਸ਼ਾ ਬਹੁਤ ਹੈ ਨੌਜਵਾਨ ਜਿਹੜੀ ਪੀੜ੍ਹੀ ਨਸ਼ੇ ਦੇ ਦੰਗਰ ਜੀ ਦੇਖੋ ਨਸ਼ਾ ਤਾਂ ਤੁਸੀਂ ਜਿੱਥੇ ਵੀ ਜਾਓਗੇ ਉੱਥੇ ਪੰਜਾਬ ਚ ਤੋਂ ਜ਼ਿਆਦਾ ਮੰਨਿਆ ਜਾਂਦਾ ਕਿਉਂਕਿ ਇਲਾਕਾ ਹੀ ਇਹੋ ਜਿਹਾ ਹੈ ਮੈਂ ਹੀ ਕਹਿਣਾ ਚਾਹਣਾ ਆਪਣੇ ਵੀਰਾਂ ਭਰਾਵਾਂ ਜਿਹੜੇ ਨਸ਼ਾ ਕਰਦੇ ਨੇ ਕਿ ਨਸ਼ੇ ਤੋਂ ਵੱਧ ਕੇ ਇੱਕ ਦੁਨੀਆ ਹੈਗੀ ਹੈ ਨਸ਼ੇ ਨਾਲ ਤੁਸੀਂ ਆਪਣੇ ਪਰਿਵਾਰ ਨੂੰ ਆਪਣੀ ਜ਼ਿੰਦਗੀ ਨੂੰ ਤਬਾਹ ਕਰ ਰਹੇ ਹੋ ਇੱਕ ਵਧੀਆ ਜਗ੍ਹਾ ਕੰਮ ਕਰਕੇ ਆਪਣੇ ਪਰਿਵਾਰ ਨੂੰ ਸੁਧਾਰ ਸਕਦੇ ਹੋ ਤੇ ਆਪਣੇ ਆਪ ਨੂੰ ਬਚਾ ਸਕਦੇ ਹੋ ਤਾਂ ਨਸ਼ਾ ਕਰਕੇ ਤੇ ਮੇਰਾ ਇਹ ਹੀ ਰਹੇਗਾ ਕਿ ਜਿੰਨੀ ਛੱਤੀ ਛੱਤੀ ਹੋ ਜਾਵੇ ਨਸ਼ਾ ਛੱਡ ਦਿਓ ਤੇ ਵਧੀਆ ਆਪਣੇ ਮੁਕਾਮਲ ਚੱਲੋ ਠੀਕ ਹੈ ਜੀ ਇੱਕ ਜੀ ਆਪਣਾ ਮੇਰਾ ਜੀ ਨਾਂ ਸ਼ੁਭਪੀਰ ਸਿੰਘ ਪਿੰਡ ਮਾਨਾ ਵਾਲਾ ਇਹ ਮੇਰਾ ਪਿਆ ਜੀ ਇਹ ਲੈਫਟੀਨੈਂਟ ਐਜ਼ ਅਰਮੀ ਹੋਇਆ ਹੈ ਤੇ ਬਹੁਤ ਸਾਡੇ ਲਈ ਮਾਣ ਵਾਲੀ ਗੱਲ ਹੈ ਜੀ ਸਾਡੇ ਨਗਰ ਲਈ ਉਸ ਤੋਂ ਬਾਅਦ ਸਾਡੇ ਇਲਾਕੇ ਲਈ ਸਾਡੇ ਬਾਰਡਰ ਬੈਲਟ ਬੈਲਟ ਦੇ ਲਈ ਵੀ ਬੜੇ ਮਾਣ ਵਾਲੀ ਗੱਲ ਹੈ ਬੜਾ ਹੀ ਇਹਨੇ ਆਪਣੇ ਮਾਪਿਆਂ ਦਾ ਨਗਰ ਦਾ ਇਲਾਕੇ ਦਾ ਨਾਂ ਜੀ ਇਹਨੇ ਰੌਸ਼ਨ ਕੀਤਾ ਸ਼ੁਰੂ ਤੋਂ ਹੀ ਪਰਿਵਾਰ ਦੇ ਵਿੱਚ ਵੀ ਸਾਰਿਆਂ ਦੇ ਨਾਲ ਮੜਾਪਲਾ ਨਗਰ ਨਗਰ ਦੇ ਵਿੱਚ ਵੀ ਸਾਰਿਆਂ ਨਾਲ ਮੇਲ ਸੰਸਾਰ ਸਾਰੇ ਇਲਾਕੇ ਦਾ ਇਹਨੇ ਜਿੰਨਾ ਮਾਣ ਵਧਾਇਆ ਜੀ ਉਹ ਸ਼ਬਦਾਂ ਚ ਬਿਆਨ ਨਹੀਂ ਕੀਤਾ ਜਾ ਸਕਦਾ ਇਸ ਕਰਕੇ ਸਾਡੇ ਪਰਿਵਾਰ ਨੂੰ ਸਾਡੇ ਇਲਾਕੇ ਨੂੰ ਹੀ ਸਾਰੇ ਨੂੰ ਜੀ ਬੜੀ ਖੁਸ਼ੀ ਹੈ ਜੀ ਇਹ ਚੀਜ਼ ਅੱਜ ਜਦੋਂ ਸਵਾਗਤ ਦੇ ਗੱਲ ਵਾਸਤੇ ਕਿਸ ਤਰ੍ਹਾਂ ਦਾ ਮਾਹੌਲ ਆਇਆ ਕਿਤੋਂ ਸਵਾਗਤ ਬਹੁਤ ਸੋਣਾ ਜੀ ਸਾਰੇ ਨਗਰ ਨੇ ਸਾਰੇ ਪਿੰਡ ਵਾਸੀਆਂ ਨੇ ਇਲਾਕੇ ਵਾਸੀਆਂ ਨੇ ਸਾਰਿਆਂ ਨੇ ਸਾਰੇ ਪਿੰਡ ਦੇ ਮੋਤਵਾਰ ਲਾਗੇ ਦੇ ਇਲਾਕੇ ਦੇ ਮੋਤਵਾਰ ਸਾਰੇ ਆਏ ਉਹਨਾਂ ਸਾਰਿਆਂ ਨੇ ਜੀ ਵੇਖੋ ਇੱਥੇ ਘਰ ਪਹੁੰਚ ਕੇ ਵਧਾਈਆਂ ਦਿੱਤੀਆਂ ਨੇ ਖੁਦ ਆਪ ਬਿਕਰਮ ਸਿੰਘ ਮਜੀਠੀਆ ਸਾਹਿਬ ਸਾਡੇ ਕ੍ਰੋਮਨੀ ਅਕਾਲੀ ਦਾ ਲਾਲੋ ਇਹਨਾਂ ਨਾਲ ਵੀਡੀਓ ਕਾਲ ਤੇ ਗੱਲ ਕਰਕੇ ਉਹਨਾਂ ਨੇ ਵਧਾਈ ਦਿੱਤੀ ਆ ਜੀ ਸਾਡੇ ਇਲਾਕੇ ਨੂੰ ਸਾਡੇ ਬਾਰਡਰ ਬੈਲਟ ਨੂੰ ਬੜਾ ਮਾਣ ਆ ਜੀ ਇਸ ਨੌਜਵਾਨ ਦੇ ਉੱਤੇ ਇਹਨੇ ਇਲਾਕੇ ਦਾ ਪਰਿਵਾਰ ਦਾ ਸਾਰੇ ਜਾਣਿਆਂ ਦਾ ਨਾਮ ਰੌਸ਼ਨ ਕੀਤਾ ਇਹਨਾਂ ਪਿਤਾ ਜੀ ਕੋਲ ਦੇ ਵਿੱਚ ਰਹੋਗੇ ਸੀ ਉਹਨਾਂ ਨੇ ਇਹ ਸੇਵਾ ਕੀਤੀ ਹੁਣ ਬੇਟਾ ਅਫਸਰ ਬਣ ਕੇ ਆਇਆ ਹਾਂਜੀ ਬਹੁਤ ਬਹੁਤ ਜੀ ਸਾਰਾ ਪਰਿਵਾਰ ਨੂੰ ਤੇ ਬੜੀ ਮਾਣ ਵਾਲੀ ਗੱਲ ਆ ਦੋਵੇਂ ਦੇ ਚਾਚਾ ਜੀ ਇਹਦੇ ਫਾਦਰ ਸਾਹਿਬ ਆਰਮੀ ਚ ਸਰਵ ਕਰਕੇ ਆਏ ਨੇ ਉਹਨਾਂ ਨੇ ਵੀ ਦੇਸ਼ ਦੇ ਨਾਮ ਜੰਗਾਂ ਲੜੀਆਂ ਬੜਾ ਪਰਿਵਾਰ ਦਾ ਨਾਮ ਰੌਸ਼ਨ ਕੀਤਾ ਪਿੰਡ ਦਾ ਨਾਮ ਰੌਸ਼ਨ ਕੀਤਾ ਸਾਡੇ ਬੇਟੇ ਨੇ ਸਾਨੂੰ ਇਲਾਕੇ ਦੇ ਵਿੱਚ ਨਹੀਂ ਪੂਰੇ ਦੇਸ਼ ਦੇ ਵਿੱਚ ਮਾਣ ਦਵਾਇਆ ਇਹ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ